ਸਤਿ ਸ਼੍ਰੀ ਅਕਾਲ ਦੋਸਤੋ। ਤੇ ਬਈ ਅੱਜ ਆਪਾਂ ਆਏ ਸੀਗੇ ਫਰੀਦਕੋਟ ਮੰਡੀ ਤੇ। ਬਾਈ ਗਰਲਾਲ ਹੋਰੀ ਮੰਡੀ ਲਾਉਂਦੇ ਆ ਸ਼ਾਹੀ ਹਵੇਲੀ ਦੇ ਸਾਹਮਣੇ, ਪਹੁੰਚਿਆ ਕਰੋ ਸਾਰੇ ਭਰਾ। ਤੇ ਇੱਥੇ ਬਾਈ ਮਿਲਿਆ ਆਪਾਂ ਨੂੰ ਜਿਨ੍ਹਾਂ ਦਾ ਜੱਦੀ ਪੁਸ਼ਤੀ ਪੁਰਾਣਾ ਬੱਕਰੀਆਂ ਦਾ ਕੰਮ ਆ, ਤੇ ਬਾਈ ਕੋਲੇ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਬੀਟਲ ਬੱਕਰੀਆਂ ਨੇ। ਜਾਨਵਰ ਦੇਖ ਕੇ ਬਾਈ ਦੇ ਰੂਹ ਖੁਸ਼ ਹੋ ਗਈ ਆ। ਗੱਲਬਾਤ ਕਰਦੇ ਆ ਬਾਈ ਨਾਲ, ਕੀ ਨਾਮ ਆ, ਕਿੱਥੋਂ ਆਏ ਨੇ ਤੇ ਕਿੰਨੇ ਜਾਨਵਰ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਗੁਰਵਿੰਦਰ ਆ ਬਾਈ ਆਪਣਾ ਨਾਮ।
ਪਿੰਡ ਕਿਹੜਾ ਜੀ?
ਚਾਲ ਪਿੰਡ ਆ ਵੀਰ ਜੀ।
ਚਹਿਲ ਪਿੰਡ ਆ, ਕੋਟਕਪੂਰੇ ਦੇ ਨੇੜੇ ਹੀ ਰਹਿ ਗਿਆ ਹਨਾ?
ਹਾਂ, ਕੋਟਕਪੂਰੇ ਦੇ ਫਰੀਦਕੋਟ ਦੇ ਵਿਚਾਲੇ ਆ ਜੀ।
ਵਿਚਾਲੇ ਜੀ ਹਨਾ। ਤੇ ਕਿੰਨੇ ਜਾਨਵਰ ਹੈਗੇ ਆਪਣੇ ਕੋਲੇ ਟੋਟਲ ਹੁਣ ਜੀ?
ਹੈਗੇ ਜੀ ਇਹ ਤਾਂ ਚਾਲੀ ਤੋਂ ਉੱਪਰ ਆ ਜੀ, ਪੰਤਾਲੀ ਕੁ ਜਾਨਵਰ ਹੈਗੇ ਆ।
ਠੀਕ ਹੈ ਜੀ। ਕਿੰਨੇ ਸਾਲ ਹੋ ਗਏ ਬੱਕਰੀਆਂ ਚਾਰਦਿਆਂ ਨੂੰ?
ਜੱਦੀ ਪੁਸ਼ਤੀ ਕੰਮ ਹੀ ਹੈ ਜੀ।
ਠੀਕ ਹੈ ਜੀ।
ਹਾਂ, ਪਹਿਲਾਂ ਲਾਣੇਦਾਰ ਚਰਦਾ ਸੀਗਾ, ਹੁਣ ਆਪਾਂ ਆ ਗਏ।
ਹਾਂਜੀ।
ਪੁਰਾਣਾ ਕੰਮ ਹੀ ਹੈ ਜੀ ਮੁੱਢੋਂ।
ਜ਼ਿਆਦਾ ਫਿਰ ਬੀਟਲ ਬੱਕਰੀਆਂ ਰੱਖਦੇ ਹੋ ਬਾਈ?
ਹਾਂ ਜੀ, ਇਹੀ ਰੱਖਦੇ ਆ ਮੰਨ ਲਓ ਹੁਣ ਬੀਟਲ ਹੋਈਆਂ, ਪਹਿਲਾਂ ਅੰਮ੍ਰਿਤਸਰੀ ਜਾਣੀਆਂ ਜਾਂਦੀਆਂ ਜੀ ਅੰਮ੍ਰਿਤਸਰੀ ਦੇ ਨਾਂ ਤੇ, ਇਹੀ ਰੱਖਦੇ ਮੁੱਢ ਤੋਂ ਬੀਟਲ ਹੀ।
ਹੂੰ, ਠੀਕ ਹੈ।
ਹੁਣ ਉਹਨਾਂ ਦਾ ਬੀਟਲ ਨਾਂ ਰੱਖਤਾ ਜੀ।
ਇਹਦਾ ਫਿਰ ਬਾਈ ਵਿਕਰੀ ਵੁਕਰੀ ਕਿਵੇਂ ਕਰਦੇ ਹੋ? ਬੱਕਰੀਆਂ ਵੇਚਦੇ ਹੋ ਜਾਂ ਬੱਚੇ ਵੇਚ ਕੇ ਕਮਾਈ ਕਰਦੇ ਹੋ?
ਬੱਚੇ ਵੀ ਵੇਚੀ ਦੇ, ਜ਼ਿਆਦਾ ਤਾਂ ਬੱਚੇ ਸੇਲ ਕਰੀਦੇ ਆ ਜੀ।
ਹਾਂਜੀ।
ਤੇ ਪਹਿਲਾਂ ਜਿੰਨਾ ਚਿਰ ਬਾਪੂ ਕਰਦਾ ਸੀ ਕੰਮ, ਉਹਨਾਂ ਨੂੰ ਦਰੰਗ ਹੋ ਗਈ ਸੀਗੀ, ਤੇ ਉਦੋਂ ਬਾਅਦ ਥੋੜਾ ਰੁਕ ਗਿਆ।
ਠੀਕ ਹੈ ਜੀ। ਹਾਂਜੀ।
ਪਹਿਲਾਂ ਵਪਾਰ ਦਾ ਵੀ ਕੰਮ ਸੀਗਾ ਆਪਣਾ, ਬੱਕਰੀਆਂ ਲੈ ਲਈਦੀਆਂ, ਦੋ ਚਾਰ ਵੇਚ ਲਈਦੀਆਂ ਸੀਗੀਆਂ, ਤੇ ਉਦੋਂ ਵੀ ਜ਼ਿਆਦਾ ਬਰੀਡ ਤੇ ਹੀ ਕੰਮ ਕਰੀਦਾ ਸੀ, ਹੁਣ ਵੀ ਬਰੀਡ ਤੇ ਹੀ ਕਰਦੇ ਆ।
ਅੱਛਾ ਜੀ। ਹਾਂਜੀ। ਦਿਖਾਓਗੇ ਆਪਣੀਆਂ ਬੱਕਰੀਆਂ ਕੋਈ ਦੋ ਚਾਰ ਜਿਹੜੀਆਂ ਹੈਗੀਆਂ?
ਹਾਂਜੀ,
ਪ੍ਰੇਮ ਲਾ ਦੀ ਝੋਕਾ ਚੰਗਾ। ਆ ਜਾਓ ਬਾਈ। ਰਾਜਵੀਰ ਸਿੰਘ ਵੀ ਆਇਆ ਬਾਈ। ਬਾਈ ਕੋਲੇ ਵੀ ਵੱਡੇ ਫਰੇਮ ਦੇ ਵਿੱਚ ਬੱਕਰੀਆਂ ਨੇ ਹਨਾ, ਜ਼ਿਆਦੇ ਜਿਹੜੀਆਂ ਬੱਕਰੀਆਂ ਨੇ ਚੰਗੀਆਂ ਵੱਡੇ ਫਰੇਮ ਦੇ ਵਿੱਚ ਨੇ।
ਇਹ ਪੱਠ ਹੀ ਹੈ ਬਾਈ ਜੀ ਆਪਣਾ।
ਅੱਛਾ ਬਾਈ, ਕੀ ਡਿਟੇਲ ਹੈ ਇਹਦੀ?
ਹਾਂ ਤੇ ਬਾਈ ਪਹਿਲੇ ਸੂਏ ਅਜੇ ਸੂਣਾ ਇਹਨੇ।
ਅੱਛਾ, ਪਹਿਲੇ ਸੂਏ ਸੂਣਾ ਹਜੇ।
ਹਾਂਜੀ ਹਾਂਜੀ।
ਠੀਕ ਹੈ। ਦੰਦਾਂ ਤੋਂ ਕਿਵੇਂ ਆ ਬਾਈ?
ਦੰਦ ਬਈ ਹੈਗੀ ਹੈ ਚਾਰ ਦੰਦ ਹੈਗੀ ਹੈ, ਅੱਠ ਚੱਕ ਕੇ।
ਅੱਠ ਅੱਠ ਦੰਦ ਆ ਜੀ। ਹਾਈਟ ਹੁਈਟ ਬਹੁਤ ਆ ਹਨਾ ਬੱਠ ਦੀ।
ਹਾਂ, ਪੂਰੀ ਚੜਾ ਕੇ ਲਵਾਈ ਸੀਗੀ ਪੱਠ।
ਠੀਕ ਹੈ ਜੀ।
ਬਾਕੀ ਹੋਰ ਵੀ ਬਾਈ ਕੋਲੇ ਬਹੁਤ ਚੰਗੇ ਜਾਨਵਰ ਆ, ਸ਼ੌਂਕ ਕਰੋ ਜੀ। ਆਹ ਦੇਖੋ ਬਾਈ ਰਾਜਵੀਰ ਲੈ ਕੇ ਆਇਆ ਬੱਕਰੀ ਹਨਾ, ਸ਼ੇਰੇ ਰੰਗ ਦੇ ਵਿੱਚ ਆ ਬੱਕਰੀ ਬਾਈ। ਕਿੰਨੀ ਹਾਈਟ ਹੋਊ ਰਾਜਵੀਰ?
ਚਾਲੀ ਦੇ ਨੇੜੇ ਲੰਮੀ ਬਹੁਤ ਆ ਜੀ।
ਚਾਲੀ ਪਲੱਸ ਹੀ ਹੋਊਗੀ। ਹੂੰ, ਇੱਧਰ ਕਰ ਲੈ ਇਹਨੂੰ। ਚਾਲੀ ਪਲੱਸ ਹੋਊਗੀ ਬਾਈ ਹਾਈਟ। ਦੇਖੋ ਬੱਕਰੀ ਦੀ, ਖੱਟੀ ਅੱਖ ਦੇ ਵਿੱਚ ਆ ਤੇ ਬੱਕਰੇ ਵਰਗੀ ਬੱਕਰੀ ਹੈ ਹਨਾ। ਇਹ ਕਾਲੀ ਕਿਵੇਂ ਬਾਈ, ਦਿਖਾਇਓ ਇੱਧਰ ਲਿਆ ਕੇ। ਇਹ ਆ ਪਿਓਰ ਅੰਮ੍ਰਿਤਸਰੀ ਬੱਕਰੀ ਹਨਾ।
ਬੱਚੇ ਬੱਚੇ ਬਾਹਲੇ ਚੰਗੇ, ਪਿਓਰ ਅੰਮ੍ਰਿਤਸਰੀ, ਬੱਚੇ ਬੱਚੇ ਬਾਹਲੇ ਚੰਗੇ ਪਾਉਂਦੀ ਆ ਜੀ ਬੱਚੇ।
ਅੱਛਾ ਜੀ, ਕਿੰਨੇ ਸੂਏ ਸੂਈ ਇਹ ਤੋਂ ਪਹਿਲਾਂ ਜੀ?
ਹਾਂ, ਇਹ ਜੀ ਤੀਜਾ ਸੂਆ ਸੂਈ ਆ ਹੁਣ, ਐਸ ਵੀ ਟਾਈਮ ਤਿੰਨ ਬੱਚੇ ਦੇ ਮਗਰ, ਥੋੜੇ ਦਿਨਾਂ ਦੀ ਸੂਈ ਆ ਸੂਈ, ਚਾਰ ਪੰਜ ਦਿਨ ਹੋ ਗਏ ਸੂਈ ਨੂੰ।
ਅੱਛਾ, ਹਾਂਜੀ, ਅੱਛਾ
ਦੋ ਬੱਕਰੇ ਆ ਤੇ ਇੱਕ ਪੱਠ ਆ।
ਠੀਕ ਹੈ। ਬੱਚੇ ਫਿਰ ਘਰੇ ਆਪਣੇ?
ਹਾਂ ਘਰੇ ਆ ਜੀ, ਉਹ ਛੋਟੇ ਤਾਂ ਥੋੜੇ ਦਿਨ ਹੀ ਹੋਏ, ਚਾਰ ਪੰਜ ਦਿਨ ਹੀ ਹੋਏ ਸੂਈ ਨੂੰ।
ਠੀਕ ਹੈ। ਦੁੱਧ ਦੱਧ ਕਿੰਨਾ ਕੁ ਦਿੰਦੀ ਹੈ ਬਾਈ?
ਦੁੱਧ ਫੁੱਲ ਆ ਜੀ, ਬਾਬੇ ਦੀ ਕਿਰਪਾ ਹੈਗਾ ਢਾਈ ਕਿਲੋ ਡੰਗ ਦਾ, ਤਿੰਨ ਕਿਲੋ।
ਠੀਕ ਹੈ ਜੀ। ਹੋਰ ਵੀ ਦਿਖਾ ਦਿਓ ਬੱਕਰੀਆਂ ਚੰਗੀਆਂ ਹਨਾ। ਆਹ ਦੇਖੋ ਬਾਈ ਪੱਠ, ਸੂਈ ਨਹੀਂ ਹਜੇ ਹਨਾ ਬਾਈ।
ਹਾਂ ਨਾ ਜੀ, ਚਾਰ ਦੰਦ ਆ ਜੀ, ਕ੍ਰਾਸ ਨਹੀਂ ਕਰਵਾਈ ਹਜੇ।
ਕੁਆਲਿਟੀ ਦੇਖੋ ਬਾਈ ਪੱਠ ਦੀ ਹਨਾ, ਜੈਡ ਬਲੈਕ ਦੇ ਵਿੱਚ ਆ। ਇਹ ਵੀ ਹੋਊਗੀ ਉਨਤਾਲੀ ਚਾਲੀ ਇੰਚ ਹਾਈਟ ਇਹਦੀ। ਦੰਦਾਂ ਤੋਂ ਇਹ ਕਿਵੇਂ ਆ ਬਾਈ? ਕਾਲੀ
ਕਾਲੀ ਦਾ ਚਾਰ ਦੰਦ ਆ ਜੀ,
ਚਾਰ ਦੰਦ, ਹਜੇ ਇਹ ਕ੍ਰੋਸ ਨਹੀਂ ਕਰਵਾਈ।
ਨਾ ਜੀ ਕਰਵਾਈ।
ਚਾਰ ਦੰਦ ਆ ਬਾਈ। ਆ ਗਈ ਲੋਹੇ ਰੰਗ 'ਚ ਹਨਾ।
ਇਹ ਲੋ, ਇਹ ਦੂਜੇ ਸੂਏ ਆ ਬਾਈ ਜੀ, ਅੱਠ ਦੰਦ ਆ ਫਿਰ।
ਅੱਛਾ ਜੀ, ਦੂਜੇ ਸੂਏ ਆ, ਦੂਜੇ ਸੂਏ ਸੂਈ ਆ ਬਾਈ।
ਹਾਂ ਹਾਂ ਸੂਈ ਆ ਬਾਈ, ਦੂਜੇ ਸੂਏ।
ਠੀਕ ਆ ਬਾਈ। ਪੱਠਾਂ ਬਈ ਇਹ ਘਰ ਦੀਆਂ ਹੀ ਆ ਆਪਣੀਆਂ ਸਾਰੀਆਂ?
ਘਰ ਦੀਆਂ ਵੀਰੇ, ਘਰ ਦੀਆਂ, ਘਰ ਦੀਆਂ, ਹਾਂ ਘਰ ਦੀਆਂ।
ਠੀਕ ਹੈ ਜੀ। ਹੋਰ ਵੀ ਦਿਖਾਇਓ ਜਾਨਵਰ ਹਨਾ। ਬਹੁਤ ਹੀ ਬਈ ਵਧੀਆ ਕੁਆਲਿਟੀ ਦੇ ਵਿੱਚ ਆ ਬੱਕਰੀਆਂ। ਬਾਕੀ ਤੁਸੀਂ ਦੇਖ ਲਓ ਸਾਰੀਆਂ ਬੈਠੀਆਂ ਹਨਾ, ਜਿੰਨੀਆਂ ਵੀ ਹਾਈਟ ਪੱਖੋਂ ਤੇ ਜਿਹੜਾ ਹੈਗਾ ਫਰੇਮ ਪੱਖੋਂ ਬੱਕਰੀਆਂ ਸਾਰੀਆਂ ਵੱਡੀਆਂ ਨੇ। ਇੱਧਰ ਖੜੀ ਆ ਲਾਲ ਡੱਬੀ ਬੱਕਰੀ ਹਨਾ। ਚੰਗੀਆਂ ਪੁਰਾਣੀਆਂ ਬੱਕਰੀਆਂ ਨੇ ਜਿਹੜੀਆਂ ਵਧੀਆ ਹਾਈਟ 'ਚ।
ਆ ਲੋਹੇ ਚ ਆ ਗਈ ਬਾਈ, ਪੱਕੇ ਲੋਹੇ, ਪਿਓਰ ਅੰਬਰਸਰੀ ਬਾਈ।
ਇਹ ਆ ਗਈ ਪੱਕੇ ਲੋਹੇ 'ਚ।
ਇਹਨੂੰ ਹੁਣ ਬੀਟਲ ਦਾ ਕਿਤਾਬ ਮਿਲਿਆ ਹੋਇਆ, ਪਿਓਰ ਬੀਟਲ ਆ।
ਹੂੰ, ਪਿਓਰ ਅੰਮ੍ਰਿਤਸਰੀ। ਹਾਂਜੀ ਬਈ, ਇਹਦੀ ਜਿਹੜੀ ਅੰਮ੍ਰਿਤਸਰੀ ਬੱਕਰੀ ਹੁੰਦੀ ਸੀ ਪਹਿਲਾਂ ਤੋਂ ਹੁਣ ਤੱਕ ਵੀ ਚੱਲਦੀ ਆਉਂਦੀ ਹੈ ਹਨਾ, ਇਹਦੀਆਂ ਮੇਨ ਕੀ ਨਿਸ਼ਾਨੀਆਂ ਹੁੰਦੀਆਂ ਸੀਗੀਆਂ?
ਹਾਂਜੀ ਹਾਂਜੀ। ਨਿਸ਼ਾਨੀਆਂ ਬਈ ਆ ਤੁਹਾਡੇ ਸਾਹਮਣੇ ਆ ਜੀ। ਡੱਬੀ ਜ਼ਿਆਦਾ ਲੋਹੇ ਕਲਰ ਚ, ਜ਼ਿਆਦਾ ਡੱਬੀਆਂ ਬੱਕਰੀਆਂ ਹੀ ਅੰਬਰਸਰੀ ਰੱਖਦੇ ਪਹਿਲਾਂ।
ਹਾਂਜੀ, ਕੰਨ ਲੰਮਾ ਹੁੰਦਾ ਹਨਾ।
ਕੰਨ ਲੰਮਾ, ਬਾਹਲੇ ਲੰਮੇ ਕੰਨ ਦੀ ਨਹੀਂ, ਕੰਨ ਦਾ ਚਲੋ ਹੁੰਦਾ ਸੀ ਉਦੋਂ।
ਆਹ ਦੇਖੋ ਮੂੰਹ ਦੀ ਕੁਆਲਿਟੀ, ਸਿੰਗ ਥੋੜਾ ਜਿਹਾ ਉੱਤੇ ਨੂੰ ਹੁੰਦਾ ਹਨਾ, ਚੱਕਵਾਂ ਜਿਹਾ।
ਹਾਂ ਉਦੋਂ ਪਹਿਲਾਂ ਕੰਨ ਕੱਟਣ ਦੇ ਸ਼ੌਕੀਨ ਹੁੰਦੇ ਸੀਗੇ ਜੀ, ਕੰਨ ਜ਼ਿਆਦਾ ਕੱਟ ਕੇ ਰੱਖਦੇ ਕਟਾਵਾਂ ਵਾਲੇ।
ਹੂੰ,
ਹੁਣ ਕੰਨ ਰੱਖਣ ਲੱਗ ਗਏ ਜੀ, ਹੁਣ ਲੰਮੇ ਕੰਨ ਥੋੜ੍ਹਾ ਜਿਹਾ ਕਰਦੇ ਪਸੰਦ।
ਠੀਕ ਆ। ਤੁਸੀਂ ਫਿਰ ਆ ਇਕੱਲੇ ਹੀ ਚਾਰਦੇ ਹੋ ਬੱਕਰੀਆਂ?
ਕੱਲੇ ਕੱਲੇ ਜੀ।
ਸਾਂਭ ਲੈਣੋ ਇੰਨੇ ਨਾਗ?
ਹਾਂ ਸਾਂਭੀ ਤੇ ਜੀ, ਬਾਕੀ ਘਰ ਦਾ ਸੰਯੋਗ ਹੈ ਫਿਰ ਸਾਹਮਣੇ ਸਾਂਭ ਦਾ ਵੀ।
ਅੱਛਾ, ਅੱਜ ਕੱਲ੍ਹ ਜਿਵੇਂ ਬਈ ਬਹੁਤ ਜਿਹੜੇ ਪੁਰਾਣੇ ਬੰਦੇ ਸੀ ਚਾਰਦੇ ਸੀ ਘਟ ਗਏ ਹਨਾ, ਚਰਾਂਦਾਂ ਘਟ ਗਈਆਂ ਜਾਂ ਬੰਦਿਆਂ ਦੀ ਉਹੋ ਜਿਹੀ ਸਿਹਤ ਨਹੀਂ ਰਹਿ ਗਈ, ਤੁਰਿਆ ਨਹੀਂ ਜਾਂਦਾ ਹਨਾ।
ਹਾਂਜੀ ਪਤਾ ਕੀ ਹੈ ਬਾਈ, ਜਿਹਦੇ ਤਾਂ ਹੈਗਾ ਖੂਨ ਚ ਉਹ ਤਾਂ ਨਹੀਂ ਛੱਡਦਾ ਇਹਨਾਂ ਨੂੰ।
ਹੂੰ,
ਕੋਈ ਥੋੜੇ ਮਜਬੂਰੀਆਂ ਪੈ ਜਾਂਦੀਆਂ, ਕਈ ਵਪਾਰ ਪੂਰ ਚ ਵੜ ਜਾਂਦੇ ਭਰਾ, ਉਹ ਚੀਜ਼ਾਂ ਡਾਊਨ ਕਰਦੇ ਨੇ।
ਹਾਂ,
ਕਈ ਵਾਰੀ ਕੋਈ ਹਾਲਾਤ ਇਹੋ ਜਿਹੇ ਹੋ ਜਾਂਦੇ ਘਰ ਦੇ, ਉਹਨਾਂ 'ਚ ਬੰਦਾ ਕੀ ਡਿੱਗਾ ਪੈ ਜਾਂਦਾ
ਹੂੰ। ਨਵੀਂ ਪੀੜ੍ਹੀ ਥੋੜ੍ਹੀ ਜਿਹੀ ਘੱਟ ਆ ਰਹੀ ਹੈ, ਜਿਹੜੇ ਆਜੜੀ ਭਰਾ ਉਹਨਾਂ ਦੇ ਬੱਚੇ ਵੀ ਘੱਟ ਆ ਰਹੇ ਆ ਇਹ ਕੰਮ 'ਚ। ਕੀ ਕਾਰਨ ਮੰਨਦੇ ਹੋ ਤੁਸੀਂ?
ਬਈ। ਆ ਬਸ ਆ ਥੋੜਾ ਮਤਲਬ ਵੀ ਪਹਿਲਾਂ ਨਹੀਂ ਮੁੱਲ ਨਹੀਂ ਪੈਂਦਾ ਇਹਨਾਂ ਚੀਜ਼ਾਂ ਦਾ, ਉਹਨਾਂ ਕਾਰਨ ਥੋੜਾ ਬਹੁਤਾ ਪੈਂਦਾ ਹੀ ਫਰਕ, ਮੁੱਲ ਪੂਰਾ ਪੈਂਦਾ ਬਾਈ ਜੀ।
ਹਾਂ, ਹੁਣ ਤਾਂ ਮੁੱਲ ਪੈਣ ਲੱਗ ਗਿਆ। ਜਿਵੇਂ ਹੁਣ ਆਹ ਬੱਕਰੀਆਂ ਤੁਸੀਂ ਦਿਖਾਈਆਂ ਹਨਾ, ਵੱਡੀਆਂ ਚੰਗੀਆਂ ਚਾਲੀ ਚਾਲੀ ਇੰਚ ਵਾਲੀਆਂ, ਇਹਨਾਂ ਦੇ ਬੱਚੇ ਕਿੰਨੇ ਕਿੰਨੇ ਦੇ ਸੇਲ ਹੋ ਜਾਂਦੇ ਆ
ਹੂੰ ਹਾਂਜੀ। ਬੱਚੇ ਬਾਈ ਜੀ ਆਪਣੇ ਕੋਲੇ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਤੱਕ ਹੈ ਬੱਚਾ ਸੇਲ ਹੁੰਦਾ ਇੱਕ ਮਹੀਨੇ ਦਾ ਬਸ।
ਇੱਕ ਮਹੀਨੇ ਦਾ?
ਹਾਂਜੀ, ਤੇ ਚਾਰ ਮਹੀਨਿਆਂ ਤੱਕ, ਪੰਜ ਮਹੀਨਿਆਂ ਤੱਕ ਚਾਲੀ ਦਾ ਪੰਤਾਲੀ ਤੱਕ ਵੀ ਹੋਇਆ ਜੀ।
ਠੀਕ ਆ, ਹੋ ਜਾਂਦਾ ਵੀ ਜੇ ਜੀ ਕੁਆਲਿਟੀ ਹੈ ਬੱਚੇ ਦੀ।
ਹਾਂ ਹਾਂ, ਕੁਆਲਿਟੀ ਇੱਕਦਮ ਵਧੀਆ ਹੀ ਹੁੰਦੀ ਹੈ ਜੀ ਸਾਰੇ।
ਬਰੀਡਰ ਕਿਹੜਾ ਆਪਣੇ ਕੋਲੇ ਦਿਖਾਓਗੇ?
ਬਰੀਡਰ ਬਾਈ ਵੱਡਾ ਬਰੀਡਰ ਤਾਂ ਆਪਣਾ ਹੈ ਨਹੀਂ ਇਸ ਵਕਤ ਇੱਥੇ।
ਅੱਛਾ,
ਬੱਕਰੀਆਂ ਨੂੰ ਦੋ ਬੱਕਰੇ ਵੱਡੇ ਬਰੀਡਰ ਸੀ ਵੇਚਤੇ ਮੈਂ, ਉਹਨਾਂ ਦਾ ਬੱਚਾ ਹੋਇਆ ਜੀ। ਇਹ ਦੁੱਧ ਦੰਦ ਚ ਹੀ ਆ ਮੰਨ ਲਓ, ਅਜੇ ਤੋੜਿਆ ਦੰਦ ਨੇ ਅਜੇ ਦੁੱਧ।
ਇਹ ਬੱਚਾ ਰੱਖਿਆ ਹੋਇਆ ਤੁਸੀਂ ਹੈਂ? ਬੱਕਰਾ ਵੀ ਬਾਈ ਦਾ ਬਹੁਤ ਸੋਹਣਾ ਬਈ, ਆਜੋ ਦਿਖਾਉਣੇ ਤੁਹਾਨੂੰ।
ਇਹਦੇ ਕਾਰਨ ਹੀ ਵੱਡਾ ਬੱਕਰਾ ਲਿਆਈਦਾ ਨਹੀਂ ਨਾਲ ਜੀ, ਨੂੰ ਫਿਰ ਮਾਰਦਾ ਜੀ ਉਹ ਆਈਟਮ।
ਅੱਛਾ, ਇਹ ਕਿੰਨੇ ਦੰਦ ਆ ਬਾਈ?
ਇਹ ਬਸ ਦੁੱਧ ਚ ਹੀ ਆਈ ਇਹਨੇ ਹੁਣ ਦੰਦ ਸਿੱਟਿਆ ਤੋੜਿਆ, ਇੱਕ ਦੰਦ ਤੋੜਿਆ ਦੁੱਧ ਦੰਦ।
ਇੱਕ ਦੰਦ ਤੋੜਿਆ ਬੱਕਰੇ ਨੇ ਹਨਾ। ਆਹ ਦੇਖੋ ਬਈ, ਹਜੇ ਦੋ ਦੰਦ ਹੋਇਆ ਨਹੀਂਗਾ, ਜੈਡ ਬਲੈਕ ਆ। ਇਹ ਬਈ ਮੇਲੇ ਮੂਲੇ ਤੇ ਪਾਇਆ ਕਿਤੇ ਕਿ ਨਹੀਂ?
ਹਾਂ ਬਈ, ਇਹ ਫੂਲੇ ਵਾਲੇ ਚੈਂਪੀਅਨ ਹੈ।
ਫੂਲੇ ਵਾਲੇ ਮੇਲੇ ਤੇ ਪਹਿਲੇ ਨੰਬਰ ਤੇ ਆਇਆ ਇਹ?
ਹਾਂ, ਪਹਿਲੇ ਨੰਬਰ ਤੇ ਖੀਰਿਆਂ ਦੇ ਵਿੱਚ।
ਕਿੰਨੇ ਖੀਰਿਆਂ 'ਚ? ਠੀਕ ਹੈ ਬਈ, ਆਪਣੇ ਘਰ ਦਾ ਬੱਚਾ ਹੀ ਹੈ ਇਹ?
ਘਰ ਦਾ ਹੀ, ਘਰ ਦਾ, ਘਰੇ ਤਿਆਰ ਕਰ।
ਮਾਂ ਕਿਹੜੀ ਇਹਦੀ ਦਿਖਾਓਗੇ?
ਮਾਂ ਇਹਦੀ ਆ ਬੈਠੀ ਹੈ। ਪਾਸੇ ਜੀ ਪਤਾ
ਲਓ ਬਈ, ਬਾਈ ਜੀ ਪਾਸੇ ਹੋ ਜਾਓ।
ਵੇਖੋ ਵੀਰੇ ਮਾੜੇ ਬਾਬਾ ਜੀ ਵੇਖੀ
ਆਹ ਦੇਖੋ ਬਈ, ਮਾਂ ਹੈਗੀ ਆ ਖੱਟੀ ਅੱਖ 'ਚ, ਜੈਡ ਬਲੈਕ।
ਖੱਟੀ ਅੱਖ ਚ ਆ ਬਾਈ ਜੀ। ਇਹ ਬਦਾਮੀ ਸਿੰਘੀ ਸੀ, ਇਹ ਸਿੰਘ ਥੋੜ੍ਹਾ ਲਵਾ ਲਵੂ ਲੈ ਕੋਲੇ ਬਹੁਤ।
ਠੀਕ ਹੈ ਜੀ। ਹੁਣ ਦੁਬਾਰੇ ਸੂਣ ਵਾਲੀ ਹੈ ਕਿ ਖਾਲੀ ਹੈ?
ਹਾਂ, ਕ੍ਰਾਸ ਆ ਜੀ, ਸੂਣ ਵਾਲੀ।
ਦੁਬਾਰੇ ਕ੍ਰੋਸ। ਠੀਕ ਹੈ ਬਈ, ਆਹ ਦੇਖੋ ਬਈ, ਇਸ ਬੱਕਰੀ ਦਾ ਬੱਚਾ ਹੈ। ਤੇ ਕਿੰਨਾ ਕੱਦ ਹੋਊਗਾ ਬੱਕਰੇ ਦਾ ਇਸ ਸਮੇਂ?
ਕੱਦ ਬਈ ਆਪਾਂ ਕਦੇ ਫੀਤਾ ਤਾਂ ਮਾਰਿਆ ਨਹੀਂ ਤੁਹਾਡੇ ਸਾਹਮਣੇ, ਫੀਤਾ ਨਹੀਂ ਮਾਰਿਆ।
ਹੋਊਗਾ ਹਨਾ ਚਾਲੀ ਦੇ ਨੇੜੇ ਤਾਂ ਹੈਗਾ, ਚਾਲੀ ਤਾਂ।
ਚਾਲੀ ਦੇ ਨੇੜੇ ਹੈਗਾ ਜੀ। ਹਾਂ
ਠੀਕ ਹੈ ਬਈ।
ਚੱਲ ਪੁੱਤ ਨਾ ਪੁੱਤ ਪਾਸੇ।
ਇਹਦਾ ਬਈ ਥਣ ਕਿਵੇਂ ਇੱਕ?
ਇਹਦੇ ਬਈ ਥਾਂ ਤੇ ਨਾ ਕੀੜਾ ਹੋ ਗਿਆ ਸੀਗਾ।
ਅੱਛਾ,
ਹਾਂ, ਡੱਕਾ ਡੁੱਕਾ ਲੱਗ ਗਿਆ, ਬਾਬਾ ਜਿਹਾ ਬਣ ਗਿਆ।
ਹੂੰ,
ਪਹਿਲੀ ਵਾਰੀ ਹੋਇਆ ਜਾਂ ਚਾਂਸ ਵੈਸੇ ਤਾਂ, ਤੇ ਮਸਾਂ ਬਚਾਈ ਸੀ ਬੱਕਰੀ ਬਾਈ ਇਹ।
ਠੀਕ ਹੈ ਜੀ। ਬੱਕਰੀਆਂ ਨੂੰ ਫਿਰ ਬਈ ਖੁਰਾਕ ਕੀ ਦਿੰਦੇ ਹੋ ਤੁਸੀਂ, ਕਿ ਚਰਾਨ ਤੇ ਰਹਿੰਦੀਆਂ ਆਪਣੇ ਨੂੰ?
ਨਹੀਂ ਬਈ, ਘਰੇ ਪਾਉਣੇ ਆ ਬਈ ਮੱਕੀ, ਕਣਕ, ਹਾਂ, ਛੋਲਿਆਂ ਦਾ ਛਿਲਕਾ, ਤੇ ਬਾਹਰ ਦਾ ਫਿਰ ਆਪਦੀ ਵਾਹ ਲਾਈ ਦੀ ਪੂਰੀ
ਅੱਛਾ, ਹਾਂਜੀ, ਡੇਲੀ ਚਰਾ ਜਾਂਦੀਆਂ ਜਾਂਦੀਆਂ।
ਡੇਲੀ ਡੇਲੀ ਪਰਮਾਨੈਂਟ।
ਕਿੰਨੀ ਕੁ ਦੂਰ ਤੱਕ ਚਲੇ ਜਾਂਦੇ ਹੋ ਚਰਾਨ ਤੇ ਫਿਰ?
ਦੂਰ ਤਾਂ ਜੀ ਮੌਸਮ ਦੇ ਹਿਸਾਬ ਨਾਲ ਹੋ ਜਾਂਦਾ ਕਈ ਵਾਰੀ ਵੀ, ਦੇਖ ਲਿਆ ਜ਼ਿਆਦਾ ਗਰਮੀ ਆ ਤਾਂ ਫਿਰ ਨੇੜੇ ਰਹਿ ਪਈ, ਤਾਂ ਮੌਸਮ ਠੰਡਾ ਆਇਆ ਤਾਂ ਫਿਰ ਅੱਗੇ ਨੂੰ ਕਰ ਲਈਦੀ ਬਾਟ।
ਹੂੰ, ਅੱਛਾ ਜੀ। ਜਿਵੇਂ ਬਾਈ ਅੱਜ ਕੱਲ੍ਹ ਬਿਮਾਰੀਆਂ ਵੀ ਬਹੁਤ ਆਉਂਦੀਆਂ ਜਾਨਵਰਾਂ 'ਚ ਹਨਾ, ਵੈਕਸੀਨਾਂ ਲਵਾਉਂਦੇ ਆ ਕਈ ਭਰਾ, ਤੁਸੀਂ ਇਹ ਬਿਮਾਰੀਆਂ ਤੋਂ ਵੈਕਸੀਨ ਵਗੈਰਾ ਲਵਾਉਂਦੇ ਹੋ ਕਿ ਬਿਨਾਂ ਉਹਦੇ ਤੋਂ ਚੱਲਦਾ?
ਹਾਂਜੀ, ਨਾ ਬਿਨਾਂ ਵੈਕਸੀਨ ਤੋਂ ਜੀ, ਇੱਕ ਆਪਦੀ ਲਾਉਣੇ ਆ, ਜ਼ਿਆਦਾ ਵੀ ਦਵਾਈਆਂ ਦਵਾਈਆਂ ਵਰਤਦੇ ਆ, ਹਾਈਟੈਕ ਟੀਕਾ।
ਅੱਛਾ, ਦੇਖੋ ਬਾਈ, ਜਾਨਵਰ ਸਾਰੇ ਬਾਈ ਦੇ ਬਹੁਤ ਸੋਹਣੇ ਆ, ਜਾਨਵਰ ਬਾਈ ਦੇ ਬਹੁਤ ਸੋਹਣੇ ਆ ਜੀ।
ਹੈਲੋ,
ਤੇ ਬਾਈ ਆਪਣਾ ਨੰਬਰ ਬੋਲ ਦਿਓ ਜੀ।
ਪੱਠਾਂ ਵੀ ਆਏ ਆ ਬਾਈ, ਦਿਖਾ ਦੇ ਨੰਬਰ ਬੋਲ।
ਹਾਂ,
ਹਾਂ ਬੋਲੀ ਬਾਈ, ਨੰਬਰ ਬੋਲ ਨੱਟ ਬਾਤ।
ਇਹ ਪੱਠ ਹੈ ਜੀ।
ਹਾਂ ਜੀ, ਦੂਜੇ ਸੂਏ ਆ ਬਾਈ।
ਠੀਕ, ਜਾਨਵਰ ਬਾਈ ਸਾਰੇ ਹੀ ਸੋਹਣੇ ਆ ਬਾਈ ਦੇ ਹਨਾ, ਵਧੀਆ। ਜਿਆਦੇ ਕਾਲੀਆਂ ਬੱਕਰੀਆਂ ਹੈਗੀਆਂ, ਡੱਬੀਆਂ, ਸਾਰੇ ਰੰਗਾਂ ਦੇ ਵਿੱਚ ਹੀ ਆ। ਬਾਈ ਨੰਬਰ ਦੱਸ ਦਿਓ ਆਪਣਾ।
ਨੰਬਰ ਦੱਸ ਦੇ ਬਾਈ ਜੀ।
ਬਾਈ ਇਹਨਾਂ ਦਾ ਨੰਬਰ ਹੈਗਾ ਪਚਾਨਵੇਂ ਨੌ ਸੌ ਚੌਵੀ।
ਇੱਕ ਮਿੰਟ। ਹਾਂਜੀ
ਹਾਂਜੀ, ਇਹਨਾਂ ਦਾ ਨੰਬਰ ਹੈਗਾ ਜੀ ਪਚਾਨਵੇਂ ਨੌ ਸੌ ਚੌਵੀ ਬਾਨਵੇਂ ਸੱਤ ਸੌ ਛਪੰਜਾ। ਤੇ ਬ੍ਰਦਰ ਇਹਨਾਂ ਦਾ ਕੰਮ ਨਾ ਖਾਨਦਾਨੀ ਆ, ਮਤਲਬ ਵੀ ਪੁਰਾਣੇ ਪਹਿਲਾਂ ਤੋਂ ਹੀ ਕੰਮ ਕਰਦੇ ਆਉਂਦੇ ਨਸਲ ਤੇ ਹੀ, ਮੰਨ ਲਓ ਪਿੱਛੋਂ ਹੀ। ਤੇ ਤੇ ਐ ਵੀ ਪੁਰਾਣੇ ਜਿਵੇਂ ਬਜ਼ੁਰਗਾਂ ਦੀ ਨਸਲਾਂ ਸੀਗੀਆਂ, ਉਹੀ ਇਹਨਾਂ ਨੇ ਸਾਂਭੀਆਂ ਗਾਂਹ ਆਪਦੀਆਂ ਜੀ।
ਇਧਰ ਆ।
ਹਾਂਜੀ,
ਉਹਦੇ ਤੋਂ ਗਾਂਹ ਬੱਚੇ ਤਿਆਰ ਕੀਤੇ ਆ ਵਧੀਆ, ਬਹੁਤ ਸੋਹਣੇ ਨਸਲਾਂ ਦੀਆਂ ਬੱਕਰੀਆਂ, ਪੱਠਾਂ ਬਹੁਤ ਸੋਹਣੀਆਂ ਇਹਨਾਂ ਕੋਲੇ, ਚੰਗੀ ਹਾਈਟ ਦੀਆਂ ਬੱਕਰੀਆਂ ਇਹਨਾਂ ਕੋਲੇ ਜੀ।
ਠੀਕ ਹੈ ਜੀ।
ਤੇ ਮੰਨ ਲਓ ਚੰਗੇ ਮੇਲਿਆਂ ਮੂਲਿਆਂ 'ਚ ਵੀ, ਚੈਂਪੀਅਨਸ਼ਿਪ 'ਚ ਵੀ ਜਾਂਦੇ ਰਹੇ ਆ, ਹੋਲੇ ਵਾਲੇ ਵਗੈਰਾ ਸਾਰੇ ਕਿਤੇ ਬੱਚੇ ਇਹਦੇ ਵਧੀਆ ਰਹੇ, ਚੈਂਪੀਅਨ ਆਏ ਆ ਬੱਚੇ ਦੇ।
ਹਾਂਜੀ। ਦੋਸਤੋ, ਬਾਈ ਗੁਰਲਾਲ ਸਿੰਘ ਆਪਣੇ ਨਾਲ ਹਨਾ, ਜਿਹੜੇ ਫਰੀਦਕੋਟ ਮੰਡੀ ਲਾਉਂਦੇ ਨੇ ਇੱਥੇ ਤੇ ਬਹੁਤ ਸਪੋਰਟ ਕਰਦੇ ਨੇ। ਬਾਈ, ਕਿਹੜੇ ਦਿਨ ਮੰਡੀ ਲੱਗਦੀ ਹੈ, ਦੱਸੋ ਮੰਡੀ ਬਾਰੇ।
ਆਪਣੀ ਮੰਡੀ ਵੀਰੇ ਲੱਗਦੀ ਹੈ ਹਰ ਸ਼ਨੀਵਾਰ, ਸ਼ਾਹੀ ਹਵੇਲੀ ਦੇ ਸਾਹਮਣੇ ਲੱਗਦੀ ਹੈ ਜੀ, ਬਿਲਕੁਲ ਕੋਟਕਪੂਰਾ ਰੋਡ ਤੇ, ਜਿੱਥੇ ਵੀ ਪੁਰਾਣੀ ਸ਼ੂਗਰ ਮਿਲ ਹੁੰਦੀ ਸੀ ਜਿੱਥੇ ਜੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਦੀ ਮੰਡੀ ਦੀ ਰੌਣਕ ਵੇਖ ਹੀ ਸਕਦੇ ਆ ਜੀ, ਬਾਈ ਵੀ ਦਿਖਾ ਦੇਣਗੇ ਤੁਹਾਨੂੰ ਪਿੱਛੇ ਵੀ ਪੂਰੇ ਫੁੱਲ ਬਟਾ ਫੁੱਲ ਰੌਣਕ ਹੁੰਦੀ ਹੈ ਜੀ।
ਹਾਂਜੀ ਹਾਂਜੀ। ਜਿਹੜੇ ਭਰਾ ਸ਼ਾਹੀ ਹਵੇਲੀ ਵੱਲ ਨੂੰ ਜਾਣਦੇ ਹਨਾ, ਬਿਲਕੁਲ ਸਾਹਮਣੇ ਮੰਡੀ ਲੱਗਦੀ ਹੈ ਜੀ ਤੇ ਕੋਟਕਪੂਰੇ ਤੋਂ ਵੀ ਬਿਲਕੁਲ ਨੇੜੇ ਆ, ਫਰੀਦਕੋਟ ਕੋਟਕਪੂਰਾ ਰੋਡ ਤੇ ਆ।
ਹਾਂਜੀ, ਰਸਤੇ ਦੇ ਵਿੱਚ ਆਉਂਦੀ ਜੀ।
ਸ਼ਨੀਵਾਰ ਨੂੰ ਪਹੁੰਚਿਆ ਕਰੋ ਬਾਈ ਹੋਰਾਂ ਕੋਲੇ ਜ਼ਰੂਰ ਹਨਾ।
ਹਾਂਜੀ, ਤੇ ਇੱਕ ਵੱਡੇ ਵੀਰ ਅਸੀਂ ਇਹ ਵੀ ਚਲੋ ਇਸ ਕਿੱਤੇ ਨੂੰ ਅਗਾਂਹ ਵਧਾਉਣ ਵਾਸਤੇ ਵੀ ਥੋੜ੍ਹੀ ਜੀ ਕੋਸ਼ਿਸ਼ ਕਰ ਰਹੇ ਅੱਗੇ ਵੀ ਅਸੀਂ ਕੋਈ ਨਾ ਕੋਈ ਨਾਮ ਰੱਖ ਕੇ ਵੀ ਵੀ ਇਸ ਚੀਜ਼ 'ਚ ਵਾਧਾ ਕਰੀਏ, ਵੀ ਨਵੇਂ ਜਨਰੇਸ਼ਨ ਵੀ ਇਸ ਕੰਮ ਦੇ ਵਿੱਚ ਆਵੇ।
ਤੇ ਹਾਂਜੀ। ਹਾਂਜੀ।
ਅਸੀਂ ਹੁਣ ਕੀਤਾ ਹੋਇਆ ਜੀ ਵੀ ਜਿਹੜਾ ਸਾਡੀ ਮੰਡੀ ਤੇ ਆ ਕੇ ਪੰਜ ਮੰਡੀਆਂ ਦੇ ਵਿੱਚ ਸਭ ਤੋਂ ਵੱਧ ਸੌਦੇ ਕਰਦਾ, ਉਹਨੂੰ ਅਸੀਂ ਇਸ ਵਾਰੀ ਫਰਿੱਜ ਦੇਣੀ ਹੈ ਜੀ।
ਹੂੰ।
ਨਾਮ ਦੇ ਵਿੱਚ ਨਾਮ ਕੱਢਾਂਗੇ ਜੀ, ਜਿਹਦੇ ਸਭ ਤੋਂ ਵੱਧ ਸੌਦੇ ਹੋਏ ਉਹਨੂੰ ਅਸੀਂ ਫਰਿੱਜ ਦੇਵਾਂਗੇ ਜੀ।
ਅੱਛਾ ਜੀ, ਪੰਜ ਮੰਡੀਆਂ ਤੋਂ ਬਾਅਦ ਨਾਮ ਦਿਓਗੇ? ਆਪਣਾ ਬਾਈ ਨੰਬਰ ਦੱਸ ਦਿਓ ਜੀ।
ਹਾਂਜੀ, ਆਪਣਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਪੈਂਹਠ ਬਾਈ ਛੇ ਸੌ ਇੱਕ।
ਠੀਕ ਹੈ ਬਾਈ।
ਤੇ ਬਾਕੀ ਵੀਰੇ ਵਪਾਰੀ ਵੀਰ ਨੂੰ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਹੈ, ਉਹ ਵੀ ਅਸੀਂ ਕਰਦੇ ਹਾਂ।
ਹੂੰ।
ਸਾਡੇ ਸਾਰੀ ਮੰਡੀ ਓਨਰਾਂ ਦੀ ਮਤਲਬ ਇੱਕ ਕਮੇਟੀ ਬਣੀ ਹੋਈ ਹੈ, ਅਸੀਂ ਹਰ ਮਹੀਨੇ ਆਪਦਾ ਵੀ ਫੰਡ ਇਕੱਠਾ ਕਰਦੇ ਹਾਂ।
ਹਾਂਜੀ। ਹੂੰ।
ਜੇ ਕਿਸੇ ਸਾਡੇ ਜਿਹੜੇ ਬੱਕਰੀਆਂ ਵਾਲੇ ਵਿਚਾਰੇ ਵੀਰ ਹੈ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਵਿਆਹ ਸ਼ਾਦੀ ਹੁੰਦਾ ਲੜਕੀ ਦਾ, ਜਾਂ ਕੋਈ ਬਿਮਾਰੀ ਸ਼ਮਾਰੀ ਦੇ ਵਿੱਚ ਲੋੜ ਪੈਂਦੀ ਹੈ, ਜਾਂ ਕਿਸੇ ਦਾ ਕੋਈ ਨੁਕਸਾਨ ਹੁੰਦਾ, ਜਾਨਵਰਾਂ ਦਾ ਨੁਕਸਾਨ ਹੁੰਦਾ, ਉਹ ਸਾਡੇ ਕੋਲੇ ਆਵੇ ਤੇ ਅਸੀਂ ਉਹਦੀ ਸਾਰੀ ਮਦਦ ਕਰਾਂਗੇ ਜੀ।
ਹਾਂਜੀ। ਜਾਨਵਰ ਨੁਕਸਾਨ ਹੋ ਜਾਂਦਾ। ਠੀਕ ਹੈ ਬਾਈ। ਦੋਸਤੋ, ਪਹੁੰਚਿਆ ਕਰੋ ਬਾਈ ਜਰੂਰ ਹਨਾ, ਸ਼ਨੀਵਾਰ ਨੂੰ ਬਾਈ ਹੋਰੀ ਮੰਡੀ ਲਾਉਂਦੇ ਆ। ਤੇ ਜਿਹੜੇ ਇੱਧਰ ਭਰਾ ਹੈਗਾ ਫਰੀਦਕੋਟ, ਕੋਟਕਪੂਰਾ, ਮੋਗੇ ਤੋਂ ਜਾਂ ਆਉਣਾ ਕਿਸੇ ਨੇ ਫਿਰੋਜ਼ਪੁਰ ਤੋਂ ਹਨਾ, ਸਾਰਿਆਂ ਨੂੰ ਇਹ ਮੰਡੀ ਨੇੜੇ ਪੈਂਦੀ ਹੈ ਬਾਈ, ਜਰੂਰ ਪਹੁੰਚਿਆ ਕਰੋ। ਤੇ ਬਾਈ ਦਾ ਨੰਬਰ ਬਾਈ ਦੁਬਾਰੇ ਦੱਸ ਦਿਓ ਇਹਨਾਂ ਦਾ ਹਨਾ।
ਹੂੰ ਹੂੰ ਦਿਖਾ ਦੇ।
ਹਾਂ, ਬਾਈ ਹੋਰਾਂ ਦਾ ਚਹਿਲ ਪਿੰਡ ਆ ਜੀ, ਕੋਟਕਪੂਰਾ ਤੇ ਫਰੀਦਕੋਟ ਦੇ ਸੈਂਟਰ ਜਿਹੇ 'ਚ ਪੈਂਦਾ।
ਬਾਈ ਦਾ ਨੰਬਰ ਦੁਬਾਰੇ ਦੱਸ ਦਿੰਦੇ ਜੀ ਬਾਈ। ਹਾਂਜੀ, ਬਾਈ ਦਾ ਨਾਂ ਗੁਰਵਿੰਦਰ ਹੈ ਜੀ, ਤੇ ਪਚਾਨਵੇਂ ਨੌ ਸੌ ਚੌਵੀ ਬਾਨਵੇਂ ਸੱਤ ਸੌ ਛਪੰਜਾ ਨੰਬਰ ਹੈ ਬਾਈ ਦਾ।
ਹਾਂਜੀ। ਠੀਕ ਹੈ ਬਾਈ। ਜੇ ਕਿਸੇ ਨੇ ਕੋਈ ਬੱਚੇ ਲੈਣੇ ਆ ਹਨਾ, ਵਧੀਆ ਬੱਕਰੀਆਂ ਆ ਦੇਖੋ, ਆ ਬੱਕਰੀ ਕਿੱਡੀ ਵਧੀਆ ਕੁਆਲਿਟੀ ਦੇ ਵਿੱਚ ਆ ਹਨਾ।
ਜੇ ਹਾਂ ਬੱਚੇ ਲੈਣੇ, ਚੰਗੀ ਬਰੀਡ ਤੇ ਨਸਲ ਤੇ ਕੰਮ ਕਰਨਾ ਕਿਸੇ ਨੇ। ਹਾਂਜੀ,
ਤੇ ਇਦਾਂ ਦੇ ਜਾਨਵਰ ਆ ਬਾਈ ਕੋਲੇ, ਬੱਚੇ ਸੇਲ ਕਰਦੇ।
ਮੰਨ ਲਓ ਇਹਦੀਆਂ ਬੱਕਰੀਆਂ ਵੀ ਏਡੀ ਏਡੀ ਹਾਈਟ ਦੀਆਂ, ਦੋ ਦੋ ਚਾਰ ਚਾਰ ਦੰਦ ਹੋਈਆਂ ਨੇ, ਛੇ ਛੇ ਦੰਦ ਜੀ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ ਬਾਈ।